ਇੱਧਰੋਂ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ ਤੇ ਜਦੋਂ ਇਹ ਰਿੱਝਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਇੱਧਰ ਹੋ ਗਿਆ ਸੀ ਮੌਸਮ ਜਿਹਾ ਖਰਾਬ ਹੋ ਗਿਆ ਸੀਗਾ ਤੇ ਰਸ਼ਮੀਨ ਦਾ ਸਾਈਕਲ ਦਾ ਟਾਇਰ ਪੈਂਚਰ ਹੋ ਗਿਆ ਤੇ ਉਹ ਜਾਂਦਾ ਰਿਹਾ ਸੀਗਾ ਟਾਇਰ ਪੈਂਚਰ ਕਢਾਉਣ। ਤੇ ਇੱਧਰ ਲਸਣ ਸੀ ਜਿਹੜੀ ਮੈਂ ਕੱਟ ਕੇ ਤਾਂ ਰੱਖਤੀ ਸੀ ਤੇ ਮੰਮੀ ਕਰ ਰਹੀ ਸੀਗੀ ਸਾਫ਼। ਤੇ ਇੱਧਰ ਆ ਗਈ ਸੀਗੀ ਮੈਂ ਰਸੋਈ 'ਚ ਤੇ ਕੱਦੂ ਪਿਆ ਸੀਗਾ ਤੇ ਇਹ ਕਹਿੰਦੇ ਕੱਦੂ ਦੀ ਸਬਜ਼ੀ ਉਵੇਂ ਨਹੀਂ ਬਣਾਉਣੀ ਤੇ ਕੱਦੂ ਦੇ ਕੋਫਤੇ ਬਣਾ ਲਿਓ। ਤੇ ਮੈਂ ਕੱਦੂ ਦੇ ਕੋਫਤੇ ਬਣਾਉਣ ਖਾਤਰ ਸਾਰਾ ਸਮਾਨ ਹੈ ਜਿਹੜਾ ਇਹ ਤਿਆਰ ਕਰ ਲਿਆ ਸੀਗਾ। ਤੇ ਮੰਮੀ ਹਜੇ ਲਸਣ ਜੀ ਜਿਹੜੀ ਇਹ ਸਾਫ਼ ਕਰੀ ਜਾਂਦੀ ਸੀਗੀ। ਤੇ ਬਾਹਰ ਵੀ ਛਾਂ ਜਿਹੀ ਸੀਗੀ, ਮੌਸਮ ਜਿਹਾ ਵੀ ਖਰਾਬ ਹੋਇਆ ਪਿਆ ਸੀਗਾ ਤੇ ਐਂ ਲੱਗਦਾ ਸੀ ਜਿਵੇਂ ਮੀਂਹ ਆਊਗਾ ਤੇ ਮੀਂਹ ਵਾਕਈ ਆ ਵੀ ਗਿਆ ਬਹੁਤ, ਮੀਂਹ ਬਹੁਤ ਪੈ ਗਿਆ ਸੀਗਾ। ਤੇ ਮੰਮੀ ਨੇ ਸਾਰੀ ਲਸਣ ਜੀ ਜਿਹੜੀ ਪੱਤੇ ਪੁੱਤੇ ਜੇ ਕੱਢਤੇ ਸੀ, ਸਾਫ਼ ਕਰਤੀ ਸੀ, ਟੋਕਰੀ 'ਚ ਪਾਤੀ ਸੀਗੀ। ਮੈਥੋਂ ਹੋਈ ਨਹੀਂ ਸੀਗੀ, ਮੈਂ ਕੰਮ ਧੰਦਿਆਂ ਦੇ ਵਿੱਚ ਮੇਰਾ ਟਾਈਮ ਨਹੀਂ ਲੱਗਿਆ ਸੀ ਇਕੱਲੀ ਜਣੀ ਦਾ। ਤੇ ਬਾਹਰ ਮੌਸਮ ਹੋ ਗਿਆ ਸੀ ਠੰਡਾ ਠੰਡਾ ਤੇ ਐਂ ਲੱਗਦਾ ਸੀਗਾ ਵੀ ਹੁਣ ਤਾਂ ਪੱਖੇ ਪੁੱਖੇ ਦੀ ਵੀ ਕੋਈ ਲੋੜ ਨਹੀਂ, ਇੰਨਾ ਠੰਡਾ ਠੰਡਾ ਮੌਸਮ ਹੋ ਗਿਆ ਸੀਗਾ। ਤੇ ਅਸੀਂ ਇੱਥੇ ਬਸ ਕੋਈ ਗੱਲਾਂ ਹੀ ਕਰ ਰਹੀਆਂ ਸੀ ਤੇ ਰਸ਼ਮੀਨ ਜਾਂਦਾ ਰਿਹਾ ਸੀਗਾ ਤੇ ਟਾਈਮ ਸੀਗਾ 4 ਕੁ ਦਾ। ਤੇ ਬਸ ਉਹਦੀਆਂ ਗੱਲਾਂ ਕਰ ਰਹੀਆਂ ਸੀ ਵੀ ਇਕੱਲਾ ਜਾਂਦਾ ਰਿਹਾ ਤੇ ਪਰ ਸੀ ਤਾਂ ਘਰ ਦੇ ਨੇੜੇ ਦੁਕਾਨ, ਟਾਇਰ ਪੈਂਚਰ ਕਢਾਉਣ ਗਿਆ ਸੀ। ਤੇ ਉੱਧਰ ਮੈਂ ਬਸ ਆਪਦਾ ਜਿਹੜਾ ਕੰਮ ਧੰਦਾ ਹੈਗਾ ਰਸੋਈ ਵਾਲਾ, ਤੇ ਮੈਂ ਆਖਿਆ ਚਲੋ ਕੱਦੂ ਦੇ ਜਿਹੜੇ ਕੋਫਤੇ ਬਣਾਉਣੇ ਆ ਉਹਨਾਂ 'ਤੇ ਟਾਈਮ ਕਾਫੀ ਲੱਗ ਜਾਂਦਾ ਹੈਗਾ, ਤੇ ਮੈਂ ਕਿਹਾ ਮੈਂ ਫਟਾਫਟ ਉਹ ਬਣਾ ਲਾਂ, ਕਿਉਂ ਘੰਟਾ ਡੇਢ ਘੰਟਾ ਲੱਗ ਜਾਂਦਾ ਆਰਾਮ ਨਾਲ। ਤੇ ਕੱਦੂ ਦੇ ਕੋਫਤੇ ਬਣਾਉਣ ਵਾਸਤੇ ਕੱਦੂ ਤਾਂ ਕੱਦੂਕਸ ਕਰ ਹੀ ਦਿੱਤਾ ਸੀਗਾ ਮੰਮੀ ਨੇ ਤੇ ਲਸਣ ਵਗੈਰਾ ਸਾਰਾ ਵੀ ਛਿੱਲਤਾ ਸੀਗਾ ਤੇ ਮੈਂ ਪੀਸ ਕੇ ਵੀ ਰੱਖਤਾ ਸੀ। ਤੇ ਇੱਥੇ ਮੈਂ ਨਾ ਉਹਨੂੰ ਧੋ ਰਹੀ ਸੀਗੀ ਥੋੜ੍ਹਾ ਜਿਹਾ ਵੀ ਪੀਲੇ ਜਿਹੇ ਪੈ ਗਏ ਸੀ, ਥੋੜ੍ਹਾ ਟਾਈਮ ਦਾ ਕਰਤਾ ਸੀਗਾ ਪਹਿਲਾਂ ਕੱਦੂਕਸ ਤੇ ਥੋੜ੍ਹੇ ਮੈਂ ਆਖਿਆ ਧੋ ਲਵਾਂ, ਖਰਾਬ ਜਿਹੇ ਹੋ ਗਏ, ਇਹਨਾਂ ਨੂੰ ਧੋ ਕੇ ਮੈਂ ਚੰਗੀ ਤਰ੍ਹਾਂ ਨਿਚੋੜ ਲਿਆ ਸੀਗਾ। ਤੇ ਹੁਣ ਮੈਂ ਇੱਥੇ ਵੇਸਣ ਛਾਣ ਕੇ ਡੱਬੇ 'ਚ ਪਾਇਆ ਹੋਇਆ ਸੀਗਾ ਤੇ ਮੈਂ ਵੇਸਣ ਦਾ ਜਿਹੜਾ ਪਾ ਕੇ ਤੇ ਘੋਲ ਬਣਾਉਂਦੀ ਸੀਗੀ, ਕੱਦੂ ਦੇ ਕੋਫਤੇ ਬਣਾਉਣ ਵਾਸਤੇ ਆਟਾ ਗੁੰਨ੍ਹਦੀ ਸੀ। ਤੇ ਮੈਂ ਆਖਿਆ ਨਾਲ ਨਾਲ ਮੈਂ ਨਾ ਤੇਲ ਗਰਮ ਕਰਨਾ ਵੀ ਰੱਖ ਹੀ ਦੇਵਾਂ ਕੜਾਹੀ ਦੇ ਵਿੱਚ, ਕਿਉਂ ਤੇਲ ਗਰਮ ਹੋਣ 'ਤੇ ਕਾਫੀ ਟਾਈਮ ਲੱਗ ਜਾਂਦਾ ਹੈਗਾ। ਨਾਲ ਨਾਲ ਮੈਂ ਕਿਹਾ ਤੇਲ ਗਰਮ ਹੋ ਜਾਊਗਾ, ਇੰਨੇ ਮੇਰੇ ਕੋਫਤੇ ਵੀ ਆਟਾ ਗੁੰਨ੍ਹਦੀ ਨੂੰ ਟਾਈਮ ਲੱਗਣਾ ਹੈਗਾ। ਤੇ ਮੈਂ ਆਟਾ ਗੁੰਨ੍ਹੀ ਜਾਂਦੀ ਸੀਗੀ ਤੇ ਉੱਧਰ ਕੜਾਹੀ ਸੁੱਕੀ ਜਾਂਦੀ ਸੀਗੀ ਤੇ ਤੇਲ ਮੈਂ ਕਿਹਾ ਮੈਂ ਪਾ ਦੂੰਗੀ। ਇੱਥੇ ਮੈਂ ਨੂਣ ਮਿਰਚ ਵੀ ਵਿੱਚ ਥੋੜ੍ਹਾ ਥੋੜ੍ਹਾ ਸਾਰਾ ਐਡ ਕਰ ਲਿਆ ਸੀਗਾ, ਕਿਉਂ ਜਿਹੜੇ ਕੋਫਤੇ ਹੁੰਦੇ ਆ ਫਿਰ ਉਹ ਕਰਾਰੇ ਬਣਦੇ ਹੈਗੇ। ਇਹਨਾਂ 'ਚ ਨੂਣ ਮਿਰਚ ਜ਼ਰੂਰ ਪਾਉਣਾ ਚਾਹੀਦਾ। ਸਾਰਾ ਕੁਛ ਮੈਂ ਮਸਾਲਾ ਵੀ ਪਾਤਾ ਸੀ, ਨੂਣ ਮਿਰਚ ਤੇ ਹਲਦੀ ਸਾਰਾ ਕੁਛ ਪਾਤਾ ਸੀਗਾ।
ਤੇ ਫਿਰ ਵਧੀਆ ਬਣਦੇ ਹੈਗੇ, ਪਕੌੜਿਆਂ ਵਾਂਗੂ ਬਣ ਜਾਂਦੇ ਹੈਗੇ। ਇਹਦੇ ਵਿੱਚ ਮੈਂ ਪਾਣੀ ਨਹੀਂ ਪਾਇਆ ਸੀਗਾ, ਊਂ ਹੀ ਗੁੰਨਿਆ ਗਿਆ ਸੀਗਾ, ਕਿਉਂ ਕੱਦੂ ਦੇ ਵਿੱਚ ਵੀ ਪਾਣੀ ਸੀ, ਕੁਛ ਮੈਂ ਕੱਦੂ ਧੋ ਲਏ ਸੀਗੇ ਤੇ ਪਾਣੀ ਦੀ ਤਾਂ ਜ਼ਰੂਰਤ ਹੀ ਨਹੀਂ ਪਈਗੀ ਪਾਣੀ ਪਾਉਣ ਵਾਸਤੇ। ਤੇ ਬੇਸਣ ਥੋੜ੍ਹਾ ਘੱਟ ਰਹਿ ਗਿਆ ਸੀ ਤੇ ਮੈਂ ਜਿਹੜਾ ਹੋਰ ਪਿਆ ਸੀ ਉਹ ਵੀ ਪਾਤਾ। ਤੇ ਹੁਣ ਬਸ ਵਧੀਆ ਬਣ ਗਿਆ ਸੀ ਤੇ ਬੇਸਣ ਖਤਮ ਹੋ ਗਿਆ। ਬੇਸਣ ਆਪਾਂ ਨੂੰ ਹੋਰ ਲੈ ਕੇ ਆਉਣਾ ਪਊਗਾ। ਤੇ ਕੋਫਤਿਆਂ ਵਾਸਤੇ ਬੇਸਣ ਬਹੁਤ ਸੀਗਾ ਤੇ ਮੈਂ ਸਾਰਾ ਹੀ ਪਾ ਲਿਆ ਸੀਗਾ। ਤੇ ਕੜਾਹੀ ਗਰਮ ਹੋ ਰਹੀ ਸੀਗੀ। ਉਧਰੋਂ ਮੌਸਮ ਵੀ ਬਹੁਤ ਖਰਾਬ ਹੋ ਗਿਆ ਸੀਗਾ ਤੇ ਐਂ ਲੱਗਦਾ ਸੀ ਹਨੇਰੀ ਆਊਗੀ ਪੂਰੀ, ਤੇ ਹਨੇਰੀ ਵੀ ਆ ਗਈ ਸੀਗੀ। ਪਹਿਲਾਂ ਤਾਂ ਆਈ ਬਹੁਤ ਜ਼ੋਰ ਦੀ ਹਨੇਰੀ ਤੇ ਫਿਰ ਥੋੜ੍ਹਾ ਥੋੜ੍ਹਾ ਮੀਂਹ ਆ ਗਿਆ ਸੀ ਤੇ ਰੇਤਾ ਜਿਹਾ ਨੱਪਿਆ ਗਿਆ ਤੇ ਰੇਤਾ ਨਹੀਂ ਆਇਆ ਇੰਨਾ। ਇੱਧਰ ਮੈਂ ਆਟਾ ਗੁੰਨ ਲਿਆ ਸੀ ਤੇ ਕੜਾਹੀ 'ਚ ਪਾਉਣ ਲੱਗ ਗਈ ਸੀਗੀ ਤੇਲ। ਤੇਲ ਮੈਂ ਜ਼ਿਆਦਾ ਹੀ ਪਾ ਲਿਆ ਸੀਗਾ, ਮੈਂ ਕਿਹਾ ਕੋਫਤੇ ਬਣਾ ਕੇ ਤੇ ਜਿਹੜਾ ਤੇਲ ਬਚੂਗਾ ਤੇ ਉਹਦੇ ਵਿੱਚ ਤੜਕਾ ਵੀ ਆਪਾਂ ਲਾ ਦਿਆਂਗੇ। ਤੇ ਤੜਕਾ ਲੱਗ ਜੂਗਾ ਮੈਂ ਕਿਹਾ। ਤੇ ਇੱਧਰ ਮੈਂ ਇੰਨੇ ਕੋਫਤੇ ਕੱਢਣ ਵਾਸਤੇ ਜਿਹੜਾ ਝਾਰ ਜਿਹਾ ਕਹਿ ਦਿੰਦੇ ਆ ਜਿਹਨੂੰ, ਉਹ ਮੈਂ ਧੋ ਰਹੀ ਸੀਗੀ। ਤੇ ਬਾਹਰ ਹੋ ਗਿਆ ਸੀ ਹਨੇਰਾ ਇੰਨਾ, ਐਂ ਜੇ ਲੱਗਦਾ ਸੀ ਜਿਵੇਂ ਨਾ ਰਾਤ ਹੀ ਪੈ ਗਈ ਹੈਗੀ ਤੇ ਹਨੇਰਾ ਜਿਹਾ ਹੋ ਗਿਆ ਸੀਗਾ ਤੇ ਬੱਦਲ ਪੂਰੇ ਜ਼ੋਰ ਦੀ ਬਣਿਆ ਸੀਗਾ। ਇੱਧਰ ਮੈਂ ਆਟਾ ਵਧੀਆ ਬਣਾ ਲਿਆ ਸੀਗਾ ਤੇ ਥੋੜ੍ਹਾ ਜਿਹਾ, ਨਾ ਤਾਂ ਜ਼ਿਆਦਾ ਢਿੱਲਾ ਰੱਖੋ ਨਾ ਕਰੜਾ। ਤੇ ਇੱਥੇ ਮੈਂ ਫਰਿੱਜ 'ਚ ਰੱਖਿਆ ਹੀ ਸੀਗੀ ਆਟਾ ਤੇ ਹੁਣ ਮੈਂ ਫਰਿੱਜ 'ਚੋਂ ਕੱਢ ਕੇ ਲਿਆਈ ਹੈਗੀ। ਉੱਧਰ ਆਪਣਾ ਹੋ ਗਿਆ ਤੇਲ ਗਰਮ ਤੇ ਥੋੜ੍ਹੀ ਜਿਹੀ ਮੈਂ ਬਾਰੀ ਖੋਲ੍ਹਤੀ ਤੇ ਤੇਲ ਗਰਮ ਹੋ ਗਿਆ ਸੀ ਤੇ ਮੈਂ ਆਟਾ ਨਾ ਫਰਿੱਜ 'ਚ ਰੱਖਿਆ ਹੀ ਸੀਗੀ। ਫਰਿੱਜ 'ਚੋਂ ਆਟਾ ਕੱਢ ਕੇ ਲਿਆਈ ਹੈਗੀ ਮੈਂ, ਕਿਉਂ ਥੋੜ੍ਹਾ ਜਿਹਾ ਸਖਤ ਹੋ ਜਾਂਦਾ ਹੈਗਾ। ਤੇ ਛੋਟੇ ਛੋਟੇ ਮੈਂ ਨਾ ਲੱਡੂ ਜਿਹੇ ਬਣਾ ਲਏ ਵੱਟ ਕੇ ਤੇ ਮੈਂ ਬਣਾਏ ਸੀਗੇ। ਜ਼ਿਆਦਾ ਵੱਡੇ ਨਹੀਂ ਬਣਾਉਣੇ ਚਾਹੀਦੇ, ਕਿਉਂ ਜ਼ਿਆਦਾ ਵੱਡੇ ਬਣਾਉਣ ਨਾਲ ਫਿਰ ਨਾ ਤਾਂ ਉਹ ਟੇਸਟੀ ਬਣਦੇ ਹੈਗੇ ਤੇ ਨਾਲੇ ਵਿੱਚੋਂ ਵੀ ਕੱਚੇ ਰਹਿ ਜਾਂਦੇ ਆ ਥੋੜ੍ਹੇ ਥੋੜ੍ਹੇ, ਉਹ ਪੱਕਦੇ ਜੇ ਨੀਗੇ। ਤੇ ਛੋਟੇ ਛੋਟੇ ਗੋਲੀਆਂ ਜਿਹੀਆਂ ਮੈਂ ਬਣਾ ਬਣਾ ਕੇ ਤੇ ਸਾਰੇ ਬਣਾ ਲਏ ਸੀਗੇ ਪਕੌੜਿਆਂ ਵਾਂਗੂ। ਆਟਾ ਥੋੜ੍ਹਾ ਜਿਹਾ ਜ਼ਿਆਦਾ ਹੀ ਢਿੱਲਾ ਹੋ ਗਿਆ ਸੀਗਾ ਮੈਥੋਂ, ਤੇ ਵੈਸੇ ਇਉਂ ਢਿੱਲਾ ਹੀ ਰੱਖਣਾ ਚਾਹੀਦਾ, ਕਿਉਂ ਇਹ ਫਿਰ ਕਰੜੇ ਜਿਹੇ ਨਹੀਂ ਹੁੰਦੇ ਗੇ, ਖਾਣ ਦੇ ਵਿੱਚ ਪੋਲੇ ਪੋਲੇ ਜਿਹੇ ਬਣਦੇ ਹੈਗੇ। ਤੇ ਸਬਜ਼ੀ ਬਹੁਤ ਵਧੀਆ ਬਣਦੀ ਹੈ ਕੋਫਤਿਆਂ ਦੀ। ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ ਮੇਰੇ ਵਾਂਗੂ, ਜਿਵੇਂ ਮੈਂ ਬਣਾ ਰਹੀ ਹੈਗੀ। ਤੇ ਤੁਸੀਂ ਦੇਖਿਓ ਤੇ ਉੱਦਾਂ ਹੀ ਟਰਾਈ ਕਰਕੇ ਤੁਸੀਂ ਜ਼ਰੂਰ ਦੇਖਿਓ। ਤੇ ਵਾਰ-ਵਾਰ ਮੈਂ ਸਾਰੇ ਕੋਫਤੇ ਆ ਜਿਹੜੇ ਉਹ ਬਣਾ ਲਏ ਸੀਗੇ।
ਤੇ ਪਹਿਲਾਂ ਅੱਜ ਮੇਰਾ ਨਾ ਦੁਪਹਿਰੇ ਸਿਰ ਜਿਹਾ ਬਹੁਤ ਦੁਖਦਾ ਸੀਗਾ ਤੇ ਗੋਲੀ ਲੈਣੀ ਪੈਂਦੀ ਹੈ, 2-3 ਦਿਨ ਹੋ ਗਏ ਲਗਾਤਾਰ ਹੀ, ਪਤਾ ਨਹੀਂ ਕਿਉਂ ਸਿਰ ਇੰਨਾ ਦਰਦ ਕਰਦਾ ਹੈਗਾ। ਤੇ ਚਸ਼ਮਾ ਵੀ ਮੈਂ ਕਦੇ ਨਹੀਂ ਲਾਹਿਆ ਅੱਖਾਂ ਤੋਂ, ਤਾਂ ਵੀ ਗੋਲੀ ਡੇਲੀ ਲੈਣੀ ਪੈਂਦੀ ਹੈਗੀ, ਸਿਰ ਇੰਨਾ ਦਰਦ ਕਰਦਾ। ਤੇ ਮੈਂ ਸਾਰੇ ਰਾੜ ਕੇ ਜਿਹੜੇ ਉਹ ਕੱਢ ਲਏ ਸੀਗੇ ਬਾਹਰ। ਰਸ਼ਮੀਨ ਹਜੇ ਆਇਆ ਨਹੀਂ ਸੀਗਾ ਸਾਈਕਲ ਦੇ ਪੈਂਚਰ ਕਢਵਾ ਕੇ ਟਾਇਰ ਦੇ, ਤੇ ਪਤਾ ਨਹੀਂ ਉਹ ਰਾਹ 'ਚ ਖੇਡਣ ਵੀ ਲੱਗ ਜਾਂਦਾ ਹੈਗਾ, ਕਈ ਬੱਚੇ ਖੇਡਦੇ ਆ ਤੇ ਜਾਂ ਉੱਥੇ ਖੇਡਣ ਲੱਗ ਗਿਆ ਹੋਊਗਾ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ। ਤੇ ਇੱਥੇ ਮੈਂ ਸਾਰੇ ਬਸ ਕੋਫਤੇ ਜਿਹੜੇ ਉਹ ਬਣਾ ਲਏ ਸੀਗੇ ਤੇ ਜਿਹੜਾ ਤੇਲ ਬਚਿਆ ਸੀ ਤੇ ਮੈਂ ਆਖਿਆ ਵੀ ਚਲ ਉਹਦੇ 'ਚ ਤੜਕਾ ਲਗਾ ਦਿਆਂਗੇ ਤੇ ਥੋੜ੍ਹਾ ਟਾਈਮ ਮੈਂ ਸਲੋ ਕਰਕੇ ਛੱਡਤਾ ਸੀ ਤੇ ਕਿਉਂ ਮੈਂ ਆਖਿਆ ਵੀ ਕੋਫਤੇ ਜਿਹੜੇ ਉਹ ਵਧੀਆ ਬਣ ਜਾਣ, ਥੋੜ੍ਹੇ ਜਿਹੇ ਠੰਡੇ ਜਿਹੇ ਹੋ ਜਾਣ, ਤਾਂ ਕਰਕੇ। ਇੱਧਰ ਰਸ਼ਮੀਨ ਆ ਕੇ ਉਹ ਖੇਡੀ ਜਾਂਦਾ ਸੀਗਾ ਬਾਹਰ, ਗਲੀ 'ਚ ਖੇਡਣ ਲੱਗ ਗਿਆ ਸੀ ਬੱਚਿਆਂ ਨਾਲ ਤੇ ਉੱਧਰੋਂ ਬੱਦਲ ਆ ਜਿਹੜਾ ਉਹ ਪੂਰਾ ਜ਼ੋਰ ਦੀ ਬਣ ਗਿਆ ਸੀਗਾ। ਬਾਲ ਨਾਲ ਖੇਡੀ ਜਾਂਦੇ ਸੀ, ਬੈਟ ਬਾਲ। ਤੇ ਚਲੋ ਮੈਨੂੰ ਰਸ਼ਮੀਨ ਦਿਸ ਗਿਆ ਸੀ ਤੇ ਕਦੋਂ ਦੀ ਮੈਂ ਵੇਟ ਕਰੀ ਜਾਂਦੀ ਸੀ, ਮੈਨੂੰ ਐਂ ਸੀਗਾ ਰਸ਼ਮੀਨ ਆਇਆ ਨਹੀਂ ਹਜੇ ਤੇ ਮੈਂ ਰਸ਼ਮੀਨ ਦਾ ਹੀ ਵੇਟ ਕਰੀ ਜਾਂਦੀ ਸੀਗੀ। ਇੱਧਰ ਮੈਂ ਤੜਕਾ ਵਗੈਰਾ ਸਾਰਾ ਲਾਤਾ ਸੀਗਾ, ਵਲੌਗ ਉਦੋਂ ਨਹੀਂ ਬਣਾਇਆ ਗਿਆ। ਤੜਕਾ ਲਾ ਕੇ ਦੇਖੋ ਮੈਂ ਪਾਤੇ ਕੋਫਤੇ ਵਿੱਚ, ਉਸੇ ਤੇਲ ਦੇ ਵਿੱਚ ਹੀ ਮੈਂ ਤੜਕਾ ਲਾਤਾ ਸੀਗਾ ਤੇ ਕੋਫਤੇ ਆਪਾਂ ਪਾਤੇ। ਤੇ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪਾਉਣਾ ਚਾਹੀਦਾ, ਕਿਉਂ ਇਹਦੀ ਤਰੀ ਹੈ ਜਿਹੜੀ ਉਹ ਵੇਸਣ ਨਾਲ ਵੀ ਸੰਘਣੀ ਹੋ ਜਾਂਦੀ ਹੈ ਤੇ ਆਪਾਂ ਗੰਢੇ ਜ਼ਿਆਦਾ ਪਾਉਣੇ ਹੈਗੇ ਤੇ ਗੰਢਿਆਂ ਨਾਲ ਵੀ ਤਰੀ ਸੰਘਣੀ ਜਾਂਦੀ ਹੈ। ਪਾਣੀ ਹਮੇਸ਼ਾ ਜ਼ਿਆਦਾ ਪਾਓ। ਇੱਧਰ ਆਉਣ ਲੱਗ ਪਿਆ ਸੀਗਾ ਹੁਣ ਮੀਂਹ ਤੇ ਮੌਸਮ ਹੋ ਗਿਆ ਸੀ ਬਹੁਤ ਸੁਹਾਨਾ ਤੇ ਠੰਡਾ ਠੰਡਾ ਤੇ ਐਂ ਗਰਮੀ ਤਾਂ ਜਮਾਂ ਫੀਲ ਨਹੀਂ ਹੁੰਦੀ ਸੀ ਵੀ ਗਰਮੀ ਦਾ ਮੌਸਮ ਆ ਕੋਈ। ਤੇ ਬੱਚੇ ਵੀ ਬਾਹਰ ਬਹੁਤ ਵਧੀਆ ਖੇਡੀ ਜਾਂਦੇ ਸੀਗੇ ਤੇ ਕੰਮ ਵੀ ਆਪਾਂ ਨੂੰ ਕਰਨੇ ਆਸਾਨ ਹੋ ਗਏ ਸੀ ਤੇ ਰੇਤਾ ਰੂਤਾ ਜਮਾਂ ਨਹੀਂ ਆਉਂਦਾ ਸੀਗਾ ਹੁਣ। ਤੇ ਪਹਿਲਾਂ ਤਾਂ ਮੀਂਹ ਆਉਣ ਤੋਂ ਪਹਿਲਾਂ ਤਾਂ ਐਂ ਲੱਗਦਾ ਸੀਗਾ ਵੀ ਰੇਤਾ ਆਊਗਾ, ਡਿੱਗੂਗਾ ਤੇ ਵੀ ਹਨੇਰੀ ਆਉਣੀ ਹੈਗੀ ਤੇ ਖਰਾਬ ਹੀ ਕਰਨਾ ਕੰਮ। ਪਰ ਕਣੀਆਂ ਜਦੋਂ ਆ ਗਈਆਂ ਤੇ ਉਦੋਂ ਮੌਸਮ ਬਹੁਤ ਸੁਹਾਨਾ ਹੋ ਗਿਆ ਸੀ ਤੇ ਝਖੇੜਾ ਜਿਹਾ ਜ਼ਿਆਦਾ ਸੀ ਤੇ ਗੇਟ ਆ ਜਿਹੜਾ ਉਹ ਖੜ ਖੜ ਜਿਹਾ ਕਰਦਾ ਸੀ ਤੇ ਮੈਂ ਗੇਟ ਕਰਤਾ ਸੀਗਾ ਬੰਦ। ਤੇ ਇੱਧਰਲਾ ਗੇਟ ਮੈਂ ਥੋੜ੍ਹਾ ਜਿਹਾ ਖੋਲ੍ਹਤਾ ਸੀ, ਇੱਧਰ ਆਪਣੇ ਪਾਣੀ ਖੜ੍ਹ ਜਾਂਦਾ ਗਾ ਤੇ ਕਿਉਂ ਫਰਸ਼ ਹੈ ਜਿਹੜੀ ਬੈਠ ਗਈ ਥੱਲੇ ਤੇ ਪਾਣੀ ਖੜ੍ਹ ਜਾਂਦਾ ਹੈਗਾ ਤਾਂ ਕਰਕੇ। ਤੇ ਬੱਦਲ ਪੂਰਾ ਜ਼ੋਰ ਦੀ ਬਣ ਗਿਆ ਸੀ।